ਜਗੀਰਦਾਰਾ, ਤੂੰ ਮੇਰੀ ਭੈਣ ਨੂੰ ਰਾਹ 'ਚ ਰੋਕ ਕੇ ਫਿੱਕੇ ਖ਼ਰਬੂਜ਼ੇ ਖਵਾਉਣਾ, ਤੈਨੂੰ ਖੂਹ ਵਾਲੀ ਟਾਹਲੀ ਨਾਲ ਬੰਨ੍ਹ ਕੇ ਮਾਰ ਦਿਆਂਗਾ। ਉਹ ਕਹਿੰਦਾ, ਕਿਹੜੀ ਟਾਹਲੀ ਨਾਲ ਬੰਨ੍ਹ ਕੇ ਮਾਰਨ ਦੀ ਗੱਲ ਕਰਨਾ? ਉਹ ਟਾਹਲੀ ਤੇ ਮੇਰੇ ਬਾਪੂ ਨੇ ਕੱਲ੍ਹ ਦੀ ਵਢਾ ਛੱਡੀ ਏ। ਖਲੀ ਭਾਜੀ ਨੂੰ ਲੈ ਕੇ ਆਉਣਾ, ਇਹ ਵੀ ਆਪਣੇ ਆਪ 'ਚ ਇੱਕ ਬੜੀ ਵੱਡੀ ਗੱਲ ਹੈ। ਸਿਨੇਮਾ ਦੇ ਵਿੱਚ ਇਸ ਕੱਦ ਬੁੱਤ ਦਾ ਬੰਦਾ ਦਿਖਾਉਣਾ, ਕੱਦ ਦੀ ਤਾਂ ਗੱਲ ਛੱਡ ਦਿਓ, ਕੱਦ ਤਾਂ ਖੈਰ ਮੈਂ ਬਹੁਤ ਪੁਰਾਣਾ ਭਾਜੀ ਨੂੰ ਜਾਣਦਾ। ਇੱਕ ਦਿਨ ਅਸੀਂ ਜਲੰਧਰ ਸਬਜ਼ੀ ਮੰਡੀ ਚਲੇ ਗਏ ਇਕੱਠੇ, ਅਸੀਂ ਉਦੋਂ ਸੈਰ ਸੂਰ ਵੀ ਕਰ ਲਈਦੀ ਹੁੰਦੀ ਸੀ ਜਲੰਧਰ। ਇੱਕ ਜਾ ਕੇ ਉਹ ਮੰਡੀ 'ਚ ਪੁੱਛੀ ਜਾਣ, ਕਹਿੰਦੇ, "ਆਹ ਨਿੰਬੂਆਂ ਦਾ ਕੀ ਰੇਟ ਹੈ?" ਉਹ ਕਹਿੰਦਾ, "ਭਾਜੀ, ਬਹਿ ਕੇ ਵੇਖੋ, ਸੰਤਰੇ ਨੇ।" ਪਤਾ ਪੰਜਾਬੀ ਫਿਲਮਾਂ ਪੁਰਾਣੀਆਂ ਆਉਂਦੀਆਂ ਹੁੰਦੀਆਂ ਸੀ, ਉਹ ਐਕਟਰਾਂ ਦੇ ਨਾਮ ਲਿਖ ਕੇ ਥੱਲੇ ਲਿਖਿਆ ਹੁੰਦਾ ਸੀ ਮਾਰ ਧਾੜ, ਉਹ ਨਾਲ ਲਿਖਿਆ ਹੁੰਦਾ ਸੀ ਕਿਹਨੇ ਕੀਤੀ ਹੈ, ਉਹ ਬੱਗੜ ਸਾਹਿਬ, ਹੈ ਨਾ, ਮਾਰ ਧਾੜ ਗੁਰਬਚਨ, ਹੈ ਨਾ, ਇੱਦਾਂ ਨਾਂ ਲਿਖੇ ਹੁੰਦੇ ਸੀ ਕਿ ਲੋਕੀ ਇਹ ਸ਼ਬਦ ਪੜ੍ਹ ਕੇ ਚਲੇ ਜਾਂਦੇ ਕਿ ਫਾਈਟ ਬਹੁਤ ਹੈ ਇਹਦੇ ਵਿੱਚ। ਅਸੀਂ ਪਤਾ ਨਹੀਂ ਗੋਹੇ ਦੀਆਂ ਪਾਥੀਆਂ ਤੋਂ ਵੀ ਕੁਝ ਬਣਾ ਲਿਆ ਸੀ ਉਹਦੇ ਵਿੱਚ, ਹੈ ਨਾ। ਮੈਂ ਸਿਨੇਮੇ ਨੂੰ ਗਰੋ ਕਰਦਿਆਂ ਦੇਖਿਆ, ਸਿਨੇਮਾ ਵੱਡਾ ਹੁੰਦਾ ਦੇਖਿਆ ਪੰਜਾਬੀ ਦਾ। ਕੋਈ ਸੋਚ ਵੀ ਨਹੀਂ ਸਕਦਾ ਕਿ ਪੰਜਾਬੀ 'ਚ ਸਾਇੰਸ ਫਿਕਸ਼ਨ ਵੀ ਬਣਾਈ ਜਾ ਸਕਦੀ ਜਾਂ ਬਣਾਉਣੀ ਚਾਹੀਦੀ ਹੈ। ਸਿਰਫ ਫਿਲਮ ਦਾ ਐਕਸਪੀਰੀਅੰਸ ਨਹੀਂ, ਮੈਂ ਓਵਰਆਲ ਪੰਜਾਬੀ ਸਿਨੇਮਾ ਦੇ ਐਕਸਪੀਰੀਅੰਸ ਦੀ ਗੱਲ ਕਰਦਾ। ਜਦੋਂ ਮੈਂ ਕਰੀਅਰ ਸ਼ੁਰੂ ਕੀਤਾ ਆਪਣਾ, 2002 ਦੇ ਵਿੱਚ ਫਿਲਮ ਸ਼ੁਰੂ ਕੀਤੀ ਸੀ ਮਾਨ ਜੀ ਨੇ, ਜੀ ਆਇਆਂ ਨੂੰ। ਉਦੋਂ 12-14 ਸਿਨੇਮਿਆਂ 'ਚ ਫਿਲਮ ਲੱਗਦੀ ਹੁੰਦੀ ਸੀ, ਬੜੀ ਵੱਡੀ ਗੱਲ ਲੱਗਦੀ ਸੀ। ਮੈਂ ਸਿਨੇਮੇ ਨੂੰ ਗਰੋ ਕਰਦਿਆਂ ਦੇਖਿਆ, ਸਿਨੇਮਾ ਵੱਡਾ ਹੁੰਦਾ ਦੇਖਿਆ ਪੰਜਾਬੀ ਦਾ। ਪਰ ਇਸ ਸਾਰੀ ਜਰਨੀ ਦੇ ਵਿੱਚ ਇੱਕ ਚੀਜ਼ ਮਿਸਿੰਗ ਸੀ, ਉਹ ਸੀ ਇੱਕ ਜੌਨਰ ਜਿਹੜਾ ਸਾਇੰਸ ਫਿਕਸ਼ਨ ਵਾਲਾ, ਕਿਉਂਕਿ ਉਹ ਕੋਈ ਸੋਚ ਵੀ ਨਹੀਂ ਸਕਦਾ ਕਿ ਪੰਜਾਬੀ 'ਚ ਸਾਇੰਸ ਫਿਕਸ਼ਨ ਵੀ ਬਣਾਈ ਜਾ ਸਕਦੀ ਜਾਂ ਬਣਾਉਣੀ ਚਾਹੀਦੀ ਹੈ, ਕਿਉਂਕਿ ਸਾਡਾ ਜਿਹੜੀ ਪਹਿਲੀ ਚੁਆਇਸ ਹੁੰਦੀ ਹੈ, ਉਹ ਹੈਗੀ ਵੀ ਮਾਰ ਧਾੜ ਦੇਖੋ। ਪਹਿਲਾਂ ਪਤਾ ਪੰਜਾਬੀ ਫਿਲਮਾਂ ਪੁਰਾਣੀਆਂ ਆਉਂਦੀਆਂ ਹੁੰਦੀਆਂ ਸੀ, ਉਹ ਐਕਟਰਾਂ ਦੇ ਨਾਮ ਲਿਖ ਕੇ ਥੱਲੇ ਲਿਖਿਆ ਹੁੰਦਾ ਸੀ ਮਾਰ ਧਾੜ, ਉਹ ਨਾਲ ਲਿਖਿਆ ਹੁੰਦਾ ਸੀ ਕਿਹਨੇ ਕੀਤੀ ਹੈ, ਉਹ ਬੱਗੜ ਸਾਹਿਬ, ਹੈ ਨਾ, ਮਾਰ ਧਾੜ ਗੁਰਬਚਨ, ਹੈ ਨਾ, ਇੱਦਾਂ ਨਾਂ ਲਿਖੇ ਹੁੰਦੇ ਸੀ ਕਿ ਲੋਕੀ ਇਹ ਸ਼ਬਦ ਪੜ੍ਹ ਕੇ ਚਲੇ ਜਾਂਦੇ ਕਿ ਫਾਈਟ ਬਹੁਤ ਹੈ ਇਹਦੇ ਵਿੱਚ। ਉਹ ਜਗੀਰਦਾਰਾ ਵਾਲੀਆਂ ਫਿਲਮਾਂ, ਜਗੀਰਦਾਰਾ, ਤੂੰ ਮੇਰੀ ਭੈਣ ਨੂੰ ਰਾਹ 'ਚ ਰੋਕ ਕੇ ਫਿੱਕੇ ਖ਼ਰਬੂਜ਼ੇ ਖਵਾਉਣਾ, ਤੈਨੂੰ ਖੂਹ ਵਾਲੀ ਟਾਹਲੀ ਨਾਲ ਬੰਨ੍ਹ ਕੇ ਮਾਰ ਦਿਆਂਗਾ। ਉਹ ਕਹਿੰਦਾ, ਕਿਹੜੀ ਟਾਹਲੀ ਨਾਲ ਬੰਨ੍ਹ ਕੇ ਮਾਰਨ ਦੀ ਗੱਲ ਕਰਨਾ? ਉਹ ਟਾਹਲੀ ਤੇ ਮੇਰੇ ਬਾਪੂ ਨੇ ਕੱਲ੍ਹ ਦੀ ਵਢਾ ਛੱਡੀ ਏ।
ਸੋ ਕਹਿਣ ਦਾ ਮਤਲਬ ਕਿ ਉਹ ਜੌਨਰ ਹੀ ਵੱਖਰਾ ਸੀ, ਉਹ ਅਲੱਗ ਦੁਨੀਆ ਸੀ ਕੋਈ, ਉਹ ਐਗਜ਼ਿਸਟ ਨਹੀਂ ਸੀ ਕਰਦੀ, ਪਰ ਫੇਰ ਵੀ ਦੇਖ ਕੇ ਚੰਗਾ ਲੱਗਦਾ ਸੀ ਕਿਉਂਕਿ ਇੱਕ ਦੂਜੇ ਦੀਆਂ ਲੱਤਾਂ ਭੰਨਦੇ ਹੁੰਦੇ ਸੀ ਉਹਦੇ ਵਿੱਚ। ਫਿਰ ਲੋਕਾਂ ਦਾ ਮਾਈਂਡਸੈਟ ਚੇਂਜ ਹੋਇਆ। ਉਹ ਮਨ ਜੀ ਨੇ ਮਾਈਂਡਸੈਟ ਚੇਂਜ ਕੀਤਾ ਵੀ ਲੜੋ ਝਗੜੋ ਨਾ, ਪਰਿਵਾਰਕ ਫਿਲਮਾਂ ਦਿਖਾਓ, ਫੈਮਲੀਜ਼ ਦੀ ਟੁਗੇਦਰਨੈਸ ਤੇ। ਜੀ ਆਇਆਂ ਨੂੰ, ਸਾਨੂੰ ਮਾਣ ਵਤਨਾਂ ਦਾ, ਯਾਰਾਂ ਨਾਲ ਬਹਾਰਾਂ, ਦਿਲ ਆਪਣਾ ਪੰਜਾਬੀ, ਮਿੱਟੀ ਵਾਜਾਂ ਮਾਰਦੀ, ਉਹ ਸਿਨੇਮਾ ਆਇਆ। ਉਸ ਤੋਂ ਬਾਅਦ ਕਾਮੇਡੀ ਦਾ ਦੌਰ ਸ਼ੁਰੂ ਹੋਇਆ, ਬੜੇ ਸਾਲ ਕਾਮੇਡੀ ਦਾ ਦੌਰ ਚੱਲਿਆ। ਫਿਰ ਆਪਾਂ ਪੁਰਾਣੇ ਸਮਿਆਂ 'ਚ ਜਾਣ ਲੱਗ ਗਏ, 1960 ਦੇ ਪਿੰਡ ਦਿਖਾਉਣ ਲੱਗ ਗਏ, ਸਾਰਾ ਕੁਝ। ਪਰ ਇੱਕ ਜੌਨਰ ਜਿਹਨੂੰ ਕਦੇ ਕਿਸੇ ਨੇ ਹੱਥ ਹੀ ਨਹੀਂ ਸੀ ਪਾਇਆ, ਉਹ ਸੀ ਸਾਇੰਸ ਫਿਕਸ਼ਨ। ਔਰ ਲੱਗਦਾ ਸੀ ਵੀ ਸਾਡਾ ਤਾਂ ਸਾਇੰਸ ਫਿਕਸ਼ਨ ਨਾਲ ਕੋਈ ਲੈਣ ਦੇਣ ਹੀ ਨਹੀਂ, ਪਰ ਨਹੀਂ, ਲੈਣ ਦੇਣ ਹੈ। ਜੇ ਅਸੀਂ ਵਰਲਡ ਦੇ ਵਿੱਚ, ਸੰਸਾਰ ਦੇ ਵਿੱਚ ਆਪਣੇ ਸਿਨੇਮਾ ਨੂੰ ਉਸ ਪੱਧਰ ਤੇ ਲੈ ਕੇ ਜਾਣਾ ਹੈ, ਤਾਂ we can not leave any stone unturned. ਸਾਨੂੰ ਹਰ ਐਫਰਟ ਕਰਨੀ ਪਏਗੀ। ਉਹ ਜਿਹੜੀ ਹਿੰਮਤ ਕੀਤੀ ਨਵ ਨੇ, 2018 ਚ ਅਸੀਂ ਬਣਾਈ ਸੀ ਰੇਡੂਆ, ਉਹ ਦੇਸੀ ਸਾਇੰਸ ਫਿਕਸ਼ਨ ਸੀ। ਅਸੀਂ ਪਤਾ ਨਹੀਂ ਗੋਹੇ ਦੀਆਂ ਪਾਥੀਆਂ ਤੋਂ ਵੀ ਕੁਝ ਬਣਾ ਲਿਆ ਸੀ ਉਹਦੇ ਵਿੱਚ। ਉਸ ਦੇਸੀ ਸਾਇੰਸ ਫਿਕਸ਼ਨ ਦਾ ਕਾਰਨ ਇਹ ਸੀ ਕਿ ਇੱਕ ਰਸਤਾ ਬਣਾਇਆ ਜਾਵੇ ਉਧਰ ਨੂੰ ਜਾਣ ਦਾ। ਆਉਣਾ ਇੱਥੇ ਤੱਕ ਸੀ। ਜਦੋਂ ਤੁਹਾਡੇ ਕੋਲ ਫੰਡਿੰਗ ਹੋਵੇ, ਲੋਕ ਤੁਹਾਡੇ ਤੇ ਟਰਸਟ ਕਰਨ, ਤੁਹਾਡੇ ਨਾਲ ਚੱਲਣ। ਤੇ ਅੱਜ ਇੱਕ ਨਵਾਂ ਜੌਨਰ ਦੇ ਦਿੱਤਾ ਪੰਜਾਬੀ ਸਿਨੇਮਾ ਨੂੰ। ਮੇਰੀ ਗੱਲ ਯਾਦ ਰੱਖਿਓ, ਅੱਜ ਤੋਂ ਬਾਅਦ 10 ਪ੍ਰੋਡਿਊਸਰ ਸ਼ੁਰੂ ਹੋਣਗੇ ਜਿਹੜੇ ਸਾਇੰਸ ਫਿਕਸ਼ਨ ਬਣਾਉਣਗੇ। ਇਹ ਗੱਲ ਯਾਦ ਰੱਖਿਓ।
ਕਿਆ ਬਾਤ!
ਸੋ ਇਹ ਬਹੁਤ ਵੱਡੀ ਅਚੀਵਮੈਂਟ ਹੈ। ਔਰ ਜਿੱਦਾਂ ਬਾਕੀ ਸਾਰੇ ਆਰਟਿਸਟ ਆ, ਅਸੀਂ ਰੋਜ਼ ਕੰਮ ਕਰਦੇ ਹਾਂ ਇਕੱਠੇ, ਖਲੀ ਭਾਜੀ ਨੂੰ ਲੈ ਕੇ ਆਉਣਾ, ਇਹ ਵੀ ਆਪਣੇ ਆਪ 'ਚ ਇੱਕ ਬੜੀ ਵੱਡੀ ਗੱਲ ਹੈ। ਸਿਨੇਮਾ ਦੇ ਵਿੱਚ ਇਸ ਕੱਦ ਬੁੱਤ ਦਾ ਬੰਦਾ ਦਿਖਾਉਣਾ, ਇਹਨਾਂ ਦਾ ਕੱਦ ਬੁੱਤ ਜੋ ਆਪਣੀ ਹਾਈਟ ਹੈ ਉਹ ਤਾਂ ਹੈ ਹੀ ਹੈ, ਪਰ ਇਹਨਾਂ ਦੀ ਪਰਸਨੈਲਿਟੀ ਦੀ ਹਾਈਟ ਇਹਨਾਂ ਤੋਂ ਵੀ ਜ਼ਿਆਦਾ ਉੱਪਰ ਹੈ। ਸੰਸਾਰ 'ਚ, ਵਰਲਡ ਦੇ ਵਿੱਚ ਇਹਨਾਂ ਦਾ ਨਾਮ ਹੈ ਅੱਜ। ਕੱਦ ਦੀ ਤਾਂ ਗੱਲ ਛੱਡ ਦਿਓ, ਕੱਦ ਤਾਂ ਖੈਰ ਮੈਂ ਬਹੁਤ ਪੁਰਾਣਾ ਭਾਜੀ ਨੂੰ ਜਾਣਦਾ। ਇੱਕ ਦਿਨ ਅਸੀਂ ਜਲੰਧਰ ਸਬਜ਼ੀ ਮੰਡੀ ਚਲੇ ਗਏ ਇਕੱਠੇ, ਅਸੀਂ ਉਦੋਂ ਸੈਰ ਸੂਰ ਵੀ ਕਰ ਲਈਦੀ ਹੁੰਦੀ ਸੀ ਜਲੰਧਰ। ਇੱਕ ਜਾ ਕੇ ਉਹ ਮੰਡੀ 'ਚ ਪੁੱਛੀ ਜਾਣ, ਕਹਿੰਦੇ, "ਆਹ ਨਿੰਬੂਆਂ ਦਾ ਕੀ ਰੇਟ ਹੈ?" ਉਹ ਕਹਿੰਦਾ, "ਭਾਜੀ, ਬਹਿ ਕੇ ਵੇਖੋ, ਸੰਤਰੇ ਨੇ।" ਸੋ ਉਹ ਕੱਦ ਦੀ ਤੇ ਗੱਲ ਛੱਡੋ ਤੁਸੀਂ, ਇਹਨਾਂ ਦੀ ਪਰਸਨੈਲਿਟੀ ਦੀ ਹਾਈਟ ਇਸ ਵੇਲੇ ਇੰਨੀ ਹੈ ਕਿ ਸਾਰਾ ਸੰਸਾਰ ਇਹਨਾਂ ਨੂੰ ਦੇਖਦਾ ਹੈ। ਉਹਨਾਂ ਦਾ ਪੰਜਾਬੀ ਸਿਨੇਮੇ 'ਚ ਆਉਣਾ ਸ਼ੁਭ ਸ਼ਗਨ ਹੈ। ਸੋ ਮੈਂ ਸਾਰੀ ਸਟਾਰ ਕਾਸਟ ਨੂੰ ਜਿੱਥੇ ਮੁਬਾਰਕਬਾਦ ਦਿੰਦਾ ਕਿ ਤੁਸੀਂ ਇੱਕ ਨਵੇਂ ਸਿਨੇਮਾ ਦਾ ਹਿੱਸਾ ਬਣਨ ਜਾ ਰਹੇ ਹੋ, ਉੱਥੇ ਪ੍ਰੋਡਿਊਸਰਸ ਨੂੰ ਮੈਂ ਆਪਣੀਆਂ ਹਾਰਟੀਐਸਟ ਗੁੱਡ ਵਿਸ਼ਿਜ਼ ਦਿੰਦਾ ਕਿ ਪਰਮਾਤਮਾ ਤੁਹਾਨੂੰ ਇਹਦੇ ਵਿੱਚ ਰੰਗ ਭਾਗ ਲਾਏ ਤੇ ਤੁਸੀਂ ਅੱਗੋਂ ਵੀ ਚੰਗਾ ਸਿਨੇਮਾ ਬਣਾਉਂਦੇ ਰਹੋ। ਤੇ ਬਹੁਤ ਬਹੁਤ ਦੁਆਵਾਂ ਮੇਰੀਆਂ ਨਵ ਬਾਜਵਾ, ਨਮਨ ਵਾਸਤੇ ਔਰ ਪੂਰੀ ਬਾਜਵਾ ਫੈਮਿਲੀ। ਇੱਧਰ ਬਾਜਵਾ ਸਾਹਿਬ ਮੇਰੇ ਨਾਲ ਬੈਠੇ ਨੇ ਸੱਜੇ ਹੱਥ, ਸੋ ਇਹਨਾਂ ਵਾਸਤੇ ਬਹੁਤ ਗੁੱਡ ਵਿਸ਼ਿਜ਼ ਕਿ ਇੱਕ ਨਵੀਂ ਤਰ੍ਹਾਂ ਦਾ ਸਿਨੇਮਾ ਇਹਨਾਂ ਨੇ ਇੰਟਰੋਡਿਊਸ ਕੀਤਾ ਔਰ ਇਤਿਹਾਸ ਇਹਨਾਂ ਦੇ ਨਾਂ ਤੇ ਲਿਖਿਆ ਜਾਏ। ਸੋ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੀ ਆਇਆਂ ਨੂੰ ਤੋਂ ਲੈ ਕੇ ਅੱਜ ਤੱਕ ਪੱਤਰਕਾਰ ਵੀ ਸਾਰੇ ਬਦਲ ਗਏ ਨੇ ਹੁਣ ਤੇ। ਕਈਆਂ ਦੇ ਤੇ ਅੱਗੋਂ ਮੁੰਡੇ ਆ ਗਏ ਨੇ ਪੱਤਰਕਾਰੀ ਕਰਨ ਹੁਣ, ਜਿਨ੍ਹਾਂ ਦੇ ਪਾਪਾ ਜੀ ਕਰਦੇ ਹੁੰਦੇ ਸੀ ਪਹਿਲਾਂ। ਅਸੀਂ ਉਸ ਸਮੇਂ ਦਾ ਪੱਤਰਕਾਰਾਂ ਦੇ ਨਾਲ ਰਾਬਤਾ ਸਾਡਾ, ਔਰ ਤੁਸੀਂ ਹੀ ਪੰਜਾਬੀ ਸਿਨੇਮੇ ਨੂੰ ਇੱਥੇ ਤੱਕ ਲੈ ਕੇ ਗਏ ਹੋ। ਤੁਹਾਡਾ ਸਾਥ, ਤੁਹਾਡੀ ਮੁਹੱਬਤ ਨੇ ਪੰਜਾਬੀ ਸਿਨੇਮਾ ਵੱਡਾ ਕੀਤਾ। ਇਸੇ ਤਰ੍ਹਾਂ ਪਿਆਰ ਮੁਹੱਬਤ ਦਿੰਦੇ ਰਹੋ। ਬਹੁਤ ਸ਼ੁਕਰੀਆ, ਧੰਨਵਾਦ, ਜ਼ਿੰਦਾਬਾਦ।
क्या बात है ਭਾਈ, thank you so much, thank you.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।